ਦੋ ਦੰਦ ਮਾਰਵਾੜੀ ਕੈਟਾਗਰੀ ਵਛੇਰਾ।
ਉਹ ਜੱਸੀ ਜਿਹੜਾ ਫੜੀ ਫੜੀ ਫਿਰਦਾ, ਉਹ ਵੀ ਰੱਖਿਆ।
ਨੰਗਲਾਂ।
ਹੂੰ।
ਆਓ ਬਾਈ ਜੀ ਅੱਗੇ ਪੰਜ ਸੌ ਸੰਤਾਲੀ ਨੰਬਰ, ਜਿਨ੍ਹਾਂ ਨੇ
ਸੈਕਿੰਡ ਰਾਊਂਡ ਦੀ ਜੱਜਮੈਂਟ ਹੋਣੀ ਆ ਹੁਣ ਦੁਬਾਰਾ।
ਬਸ ਆ ਫਾਈਨਲ ਹੋ ਗਈ, ਨਾਮ ਦਿੰਦੇ ਆ ਹੁਣ ਤਾਂ।
ਸਾਡੇ ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ ਵਿੱਚ ਦੋ ਦੰਦ ਕੈਟਾਗਰੀ ਮਾਰਵਾੜੀ ਵਛੇਰਿਆਂ 'ਚ ਨੌਵਾਂ ਸਥਾਨ ਹਾਸਲ ਕੀਤਾ।
ਆ ਅਸੀਂ ਪਨੀਰ ਜੇ ਨੂੰ ਹੁੰਦੇ ਆ।
ਬਹੁਤ ਬਹੁਤ ਮੁਬਾਰਕਾਂ ਮਾਲਕਾਂ ਨੂੰ।
ਨਾ ਵੀਡੀਓ ਬਣਾਉਂਦੇ ਆ।
ਠੀਕ ਹੈ ਸਰ, thank you.
ਬੋਲੇ ਸੋ ਨਿਹਾਲ। ਭਾਈ ਤੀਜੇ ਨੰਬਰ ਤੇ ਜੋ ਵਛੇਰਾ ਰਿਹਾ, ਉਹਦਾ ਟੋਕਨ ਨੰਬਰ ਆ ਜੀ ਤਿੰਨ ਸੌ ਬੱਤੀ, ਤਿੰਨ ਤਿੰਨ ਦੋ, ਤਿੰਨ ਸੌ ਬੱਤੀ ਟੋਕਨ।
ਜਾਣਾ ਤਾਂ ਜਾਵੜਾ ਬਾਈ, ਤੂੰ ਵੀ ਵਿੱਚ ਫੜਾ ਦੇ। ਜਾਣਾ ਤਾਂ ਜਾਵੜਾ, ਵਿੱਚ ਫੋਨ ਫੜਾ ਦੇ ਕਰ ਦੇਣਾ।
ਬੜਾ ਥੋੜਾ ਖਤਮ ਹੋ ਜਾਂਦਾ ਪੈਣਾ ਯਾਰ ਰਾਤ ਨੂੰ।
ਸਾਲਿਆ ਠੰਡ 'ਚ ਦੇਖਿਆ ਬਾਕੀ ਮੈਂਬਰਾਂ ਨੇ, ਤੂੰ ਹੀ ਚਲਾਈ ਹੁਣ।
ਮੈਂ ਨਹੀਂ ਚਲਾਉਂਦਾ ਵੀਰੇ ਮੈਨੂੰ।
ਪਿੰਡ ਜਾਂਦੇ ਨੇ।
ਨਹੀਂ ਵੀਰੇ, ਅਸੀਂ ਆਪਾਂ ਮਾਲਪੁਰ ਵਾਲੇ ਨਾਲ ਜਾਵਾਂਗੇ ਇਕੱਠੇ ਨੇ।
ਕਿਹਦਾ?
ਬਾਈ ਜਿਹੜਾ ਕਮੈਂਟਰੀ ਕਰ ਰਿਹਾ।
ਕਮਾਲ।
ਫਮਾਲ ਸਰ।
ਤੀਜੇ ਸਥਾਨ ਤੇ ਟੋਕਨ ਨੰਬਰ ਤਿੰਨ ਸੌ ਬੱਤੀ ਵਛੇਰੇ ਦਾ ਨਾਮ ਹੈ ਜੀ। ਇਹਨਾਂ ਦੇ ਇਸ ਖੂਬਸੂਰਤ ਵਛੇਰੇ ਨੇ ਦੋ ਦੰਦ ਮਾਰਵਾੜੀ ਕੈਟਾਗਰੀ ਵਿੱਚ ਤੀਜਾ ਸਥਾਨ ਹਾਸਲ ਕੀਤਾ।
ਹੁਣ ਰਾਤ ਰਾਤ
ਸਾਰਿਆਂ ਨੂੰ ਪਤਾ ਯਾਰ ਕਿਹੜੇ ਟਾਈਮ ਪਿਕਸਲ ਫੜਦੇ ਨੇ।
ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਆਹ ਨਾਲ ਯਾਰ, ਇਹ ਆਪਣਾ ਤੀਜੇ ਦਾ ਆਇਆ, ਬਾਕੀਆਂ ਇਹਦੀ ਫੋਟੋ ਆਪਾਂ ਨੂੰ ਲਾਈਆਂ ਨੇ।
ਤੀਜੇ ਤੇ ਆਇਆ, ਤੀਜੇ।
ਭਾਈ ਜੀ ਵਛੇਰੇ ਦਾ ਨਾਮ ਜੀ ਸ਼ੇਰਬਾਜ਼, ਮਾਲਕ ਨੇ ਸਰਦਾਰ ਸੁਰਿੰਦਰ ਸਿੰਘ ਗਿੱਲ ਤੇ ਇਸ ਦੇ ਬਾਪ ਦਾ ਨਾਮ ਜੀ ਦਿਲਸ਼ਾਨ, ਜੋ ਕਿ ਨਾਮੀ ਘੋੜਾ ਜੀ ਰਾਜਸਥਾਨ ਦੇ ਵਿੱਚ ਫੂਲ ਸਿੰਘ ਜੀ ਕੋਲ। ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਅੰਕਲ ਜੀ ਸ਼ਿੰਦਾ ਗਿੱਲ ਜੀ ਤੇ ਮੇਰਾ ਭਰਾ ਕਮਲ ਗਿੱਲ, ਬਹੁਤ ਬਹੁਤ ਮੁਬਾਰਕਾਂ।
ਥੋੜਾ ਜਿਹਾ ਦੋ
ਬੋਲੇ ਸੋ ਨਿਹਾਲ। ਭਾਜੀ ਦੋਨੇ ਵਛੇਰੇ ਨੇੜੇ ਲਿਆਓ ਜੀ, ਇੱਧਰ ਸੈਂਟਰ ਤੇ ਆਓ। ਦੋ ਦੰਦ ਮਾਰਵਾੜੀ ਕੈਟਾਗਰੀ, ਦੋ ਦੰਦ ਮਾਰਵਾੜੀ ਕੈਟਾਗਰੀ, ਜਿਹੜਾ ਵਛੇਰਾ ਅੱਜ ਸਾਡੇ ਕੋਲ ਪਹਿਲੇ ਸਥਾਨ ਤੇ ਰਿਹਾ, ਇੱਕ ਵਾਰ ਭਾਜੀ ਤਾੜੀਆਂ ਮਾਰ ਦਿਓ ਜੇ ਤੁਹਾਨੂੰ ਸ਼ੋਅ ਪਸੰਦ ਆਇਆ ਤਾਂ। ਪਹਿਲੇ ਸਥਾਨ ਤੇ ਟੋਕਨ ਨੰਬਰ ਆ ਜੀ ਇੱਕ ਤਿੰਨ ਛੇ, ਇੱਕ ਸੌ ਛੱਤੀ ਟੋਕਨ ਨੰਬਰ। ਇਹ ਵਛੇਰਾ ਅੱਜ ਪਹਿਲੇ ਸਥਾਨ ਤੇ ਰਿਹਾ, ਦੋ ਦੰਦ ਮਾਰਵਾੜੀ ਕੈਟਾਗਰੀ, ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ ਜਗਰਾਉਂ ਪੰਜਾਬ।
ਦੋ ਨੰਬਰ ਤੇ ਟੋਕਨ ਨੰਬਰ ਪੰਜ ਸੌ ਛਪੰਜਾ। ਇੱਕ ਵਾਰ ਤਾੜੀਆਂ ਮਾਰ ਦਿਓ ਬਾਈ ਜੀ। ਬਹੁਤ ਸੋਹਣਾ ਬਸ਼ੇਰਾ, ਮਾਲਕਾਂ ਨੂੰ ਪੁ- ਦੇਵ, ਇਹ ਦੇਵਰਾਜ ਘੋੜੇ ਦਾ ਬਸ਼ੇਰਾ ਜੀ। ਮਾਲਕ ਨੇ ਸਰਦਾਰ ਸੁਖਵਿੰਦਰ ਸਿੰਘ ਸਿੱਧੂ ਜੀ, ਪਿੰਡ ਹੈ ਇਹਨਾਂ ਦਾ ਮੁੱਲਾਪੁਰ। ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਸਰਬਜੋਤ ਸਿੰਘ ਢਿੱਲੋਂ, ਪਿੰਡ ਇਆਲੀ, ਬਸ਼ੇਰੇ ਦਾ ਨਾਂ ਜੀ ਖੁਸ਼ਬਖਸ਼ ਤੇ ਖੁਸ਼ਬਾਗ ਖੁਸ਼ਬਖਸ਼ ਤੇ ਇਹਦੇ ਬਾਪ ਦਾ ਨਾਮ ਜੀ ਅਲਬਖਸ਼। ਬਹੁਤ ਬਹੁਤ ਮੁਬਾਰਕਾਂ ਮਾਲਕਾਂ ਨੂੰ। ਸਰਬਜੋਤ ਸਿੰਘ ਢਿੱਲੋਂ ਇਆਲੀ ਤੇ ਬਾਈ ਤਾਰੀ ਲੀਲਾ, ਇਹਨਾਂ ਦੇ ਇਸ ਖੂਬਸੂਰਤ ਬਸ਼ੇਰੇ ਨੇ।